ਮੰਡੀ ਡੱਬਵਾਲੀ ਦੀ ਪਟਾਕਾ ਫੈਕਟਰੀ ਵਿੱਚ ਅੱਗ ਲੱਗਣ ਕਾਰਨ ਹੋਇਆ ਜ਼ਬਰਦਸਤ ਧਮਾਕਾ, ਫੈਕਟਰੀ ਵਿੱਚ ਕੰਮ ਕਰਦੇ ਚੌਦਾਂ ਸਾਲਾਂ ਬੱਚੇ ਦੀ ਹੋਈ ਮੌਤ ਅਤੇ ਤਿੰਨ ਲੋਕ ਹੋਏ ਜ਼ਖਮੀ। ਦੱਸ ਦਈਏ ਕਿ ਅੱਜ ਸ਼ਾਮ ਸਮੇਂ ਹਰਿਆਣਾ ਦੀ ਮੰਡੀ ਡੱਬਵਾਲੀ ਵਿਖੇ ਇੱਕ ਪਟਾਕਾ ਫੈਕਟਰੀ ਵਿੱਚ ਅੱਗ ਲੱਗਣ ਕਾਰਨ ਜ਼ਬਰਦਸਤ ਧਮਾਕਾ ਹੋ ਗਿਆ। ਧਮਾਕਾ ਇੰਨਾ ਜ਼ਬਰਦਸਤ ਸੀ ਕਿ ਸਾਰੀ ਹੀ ਮੰਡੀ ਧਮਾਕੇ ਦੀ ਆਵਾਜ਼ ਨਾਲ ਗੂੰਜ ਉੱਠੀ। ਜਾਣਕਾਰੀ ਅਨੁਸਾਰ ਰੇਲਵੇ ਪੁਲ ਨੇੜੇ ਚੱਲ ਰਹੀ ਇੱਕ ਫੈਕਟਰੀ ਵਿੱਚ ਧਮਾਕਾ ਹੋ ਗਿਆ, ਜਿਸ ਕਾਰਨ ਸਾਰੀ ਹੀ ਫੈਕਟਰੀ ਨੂੰ ਅੱਗ ਲੱਗ ਗਈ, ਜਿਸ ਕਾਰਨ ਫੈਕਟਰੀ ਵਿੱਚ ਕੰਮ ਕਰਦੇ ਇੱਕ ਚੌਦਾਂ ਸਾਲਾਂ ਬੱਚੇ ਦੀ ਮੌਤ ਹੋ ਗਈ ਅਤੇ ਤਿੰਨ ਲੋਕ ਜ਼ਖਮੀ ਹੋ ਗਏ। ਧਮਾਕਾ ਇੰਨਾ ਜ਼ਬਰਦਸਤ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਸਾਰੀ ਹੀ ਮੰਡੀ ਧਮਾਕੇ ਦੀ ਆਵਾਜ਼ ਨਾਲ ਗੂੰਜ ਉੱਠੀ। ਪਟਾਕਾ ਫੈਕਟਰੀ ਦੇ ਲੱਖਾਂ ਰੁਪਏ ਦਾ ਨੁਕਸਾਨ ਹੋ ਜਾਣ ਦੀ ਖਬਰ ਮਿਲੀ ਹੈ।
ਪਟਾਕੇ ਵਾਲਾ ਪੁਰਾਣਾ ਇਹਨਾਂ ਦਾ ਆਪਦਾ ਘਰ ਸੀਗਾ ਕਿਸ਼ੋਰੀ ਲਾਲ ਦਾ, ਉਹਦੇ ਮੁੰਡੇ ਸੀ। ਇਹਨਾਂ ਨੇ ਅੰਦਰ ਲੇਬਰ ਕੋਈ ਕੰਮ ਕਰ ਰਹੀ ਸੀ ਤਾਂ ਬੱਚਾ ਸੀ ਕੋਈ ਐਕਸਪਾਇਰ ਹੋਇਆ ਦੱਸਦੇ।
ਤੇ ਦੱਸੇ ਧਮਾਕਾ ਬਹੁਤ ਜ਼ਬਰਦਸਤ ਸੀ।
ਧਮਾਕਾ ਬਹੁਤ ਜ਼ਬਰਦਸਤ, ਬਹੁਤ ਜਿੰਨਾ ਕਹਿ ਦਈਏ ਐਂ ਲੱਗਿਆ ਜਿਵੇਂ ਬੰਬ ਸਿੱਟਿਆ ਹੁੰਦਾ।
ਤੇ ਤੁਸੀਂ ਮੌਕੇ ਤੇ ਪਹੁੰਚੇ ਤਾਂ ਕੀ ਦੇਖਿਆ ਫਿਰ?
ਇੱਥੇ ਰਸ਼ ਹੋ ਰਿਹਾ ਸੀ ਤੇ ਉਹ ਮੁੰਡਾ ਜਿਹੜਾ ਸੀਗਾ ਗਿਆਨ, ਉਹਦੇ ਕੰਬਲ ਦੇ ਰੱਖਿਆ ਸੀਗਾ, ਝੁਲਸ ਝੁਲਸ ਝੁਲਸਿਆ ਹੋਇਆ ਸੀ। ਨਹੀਂ, ਇਹ ਨਹੀਂ ਪਤਾ, ਇਹ ਤਾਂ ਕੋਈ ਤਾਂ ਸਿਲੰਡਰ ਦਾ, ਕੋਈ ਕੁਛ ਦਾ।
ਤੁਸੀਂ ਸੀਗੇ ਇੱਥੇ ਮੌਕੇ ਤੇ ਉਦੋਂ?
ਨਹੀਂ ਜੀ, ਮੌਕੇ ਤੇ ਇੱਕ ਮਿੰਟ ਪਹਿਲਾਂ ਮੈਂ ਮੇਰਾ ਜੋ ਬਿਜ਼ਨਸ ਹੈ, ਮੈਂ ਉਧਰ ਕੰਮ ਗਿਆ ਹੋਇਆ ਸੀਗਾ ਤੇ ਉਹਦੇ ਪਿੱਛੇ ਹੀ ਨਾਲ ਦੀਆਂ ਪਹਿਲਾਂ ਛੋਟਾ ਧਮਾਕਾ ਹੋਇਆ ਦੱਸਣ ਦੇ ਮੁਤਾਬਕ ਤੇ ਫਿਰ ਉਦੋਂ ਬਾਅਦ ਵੱਡਾ ਧਮਾਕਾ ਹੋਇਆ। ਸਾਡੇ ਉਹ ਭੈਣ ਜੀ ਨਾਲ ਜਿੱਥੇ ਦੀਵਾਰ ਟੁੱਟੀ ਹੈ ਮੇਰੇ ਘਰ ਦੀ ਤੇ ਅੰਦਰ ਨੂੰ ਸਾਰਾ ਪੈ ਗਿਆ ਤੇ ਬਿਲਡਿੰਗ ਸਾਰੀ ਅੰਦਰਲੀ ਟੁੱਟ ਗਈ। ਤਾਂ ਉਹ ਇੱਕ ਮਿੰਟ ਪਹਿਲਾਂ ਹੀ ਆਪਦੇ ਰੋਟੀ ਪਾਣੀ ਖਾ ਕੇ ਤੇ ਉਹ ਪਾਸੇ ਹੋਏ ਨੇ ਤੇ ਇੰਨੇ ਉੱਥੇ ਧਮਾਕਾ ਹੋਇਆ। ਤੇ ਜਦੋਂ ਦੂਜਾ ਧਮਾਕਾ ਹੋਇਆ, ਭੱਜ ਕੇ ਪੌੜੀਆਂ ਚੜ੍ਹ ਪਈ, ਉਹ ਚੜ੍ਹ ਕੇ ਉਹਨਾਂ ਨੇ ਆਪਦੀ ਜਾਨ ਬਚਾ ਲਈ, ਉਹ ਜਾਨ ਉਹਨਾਂ ਦੀ ਬਚ ਗਈ। ਤੇ ਇੱਥੇ ਇਹ ਇਹ ਇਹਦਾ ਨੁਕਸਾਨ ਜ਼ਿਆਦਾ ਹੋਣ ਦਾ ਕਾਰਨ ਇਹ ਹੈ ਕਿ ਇੱਥੇ ਕੋਈ ਰਸਤਾ ਨਹੀਂ ਹੈ ਪ੍ਰਸ਼ਾਸਨ ਦਾ। ਪਿੱਛੇ ਕੋਈ ਅੱਠ ਨੌ ਸੌ ਘਰ ਰਹਿੰਦਾ ਹੋਊਗਾ, ਉਹਨੂੰ ਕੋਈ ਵੀ ਪ੍ਰਸ਼ਾਸਨ ਵੱਲੋਂ ਰਸਤਾ ਨਹੀਂ ਹੈ। ਤੇ ਜਿਵੇਂ ਅਗਨੀਕਾਂਡ ਡੱਬਵਾਲੀ ਚ ਹੋਇਆ ਸੀ ਤੇ ਛੋਟਾ ਦਰਵਾਜ਼ਾ ਹੋਣ ਕਰਕੇ ਲੱਖਾਂ ਬੱਚੇ ਮਰੇ ਸੀਗੇ, ਉਸ ਤਰ੍ਹਾਂ ਹੀ ਇੱਥੇ ਵੀ ਇਹ ਮਤਲਬ ਕਹਿੰਦਾ ਵੀ ਲੱਖਾਂ ਬੱਚੇ, ਲੱਖਾਂ ਬੰਦੇ ਮਰ ਸਕਦੇ, ਜੇ ਹੋਰ ਵੱਡਾ ਕਾਂਡ ਹੁੰਦਾ ਤਾਂ।
ਸਰ, ਇਹ ਕਰਦੇ ਕੀ ਸੀ ਘਰ ਵਾਲੇ?
ਇਹ ਜੀ ਬਰੂਦ ਦਾ ਕੰਮ ਸੀ ਇਹਨਾਂ ਦਾ, ਪਟਾਕੇ ਬਣਾਉਂਦੇ ਸੀਗੇ, ਠੀਕ ਹੈ ਨਾ। ਉਹਦੇ ਜੋ ਡਰਮ ਖੋਲ ਬਾਕੀ ਆ ਪਏ ਕਾਫੀ ਸਾਰੇ, ਤੁਸੀਂ ਆਪਦਾ ਰਿਕਾਰਡ ਕਰ ਲਿਆ ਜੇ।
ਸਰ, ਇਹ ਕੀ ਬਲਾਸਟ ਪਟਾਕਿਆਂ ਦੇ ਬਰੂਦ ਦਾ ਬਲਾਸਟ ਹੈ ਜਾਂ ਕੋਈ ਹੋਰ ਗੈਸ ਸਿਲੰਡਰ ਵਗੈਰਾ ਕੀ ਹੈ?
ਹੋ ਸਕਦਾ ਗੈਸ ਨਾਲ ਬਰੂਦ ਨੂੰ ਲੱਗਿਆ ਹੋਵੇ ਜਾਂ ਕਿਸੇ ਨੇ ਬੀੜੀ ਪੀ ਕੇ ਸਿੱਟਤੀ।
ਪਰ ਬਲਾਸਟ ਪਟਾਕਿਆਂ ਦੇ ਬਰੂਦ ਦਾ ਹੀ ਹੈ।
ਹਾਂ, ਬਰ ਪਲਾਸਟਿਕ ਦੇ ਬਰੂਦ ਦਾ ਹੀ ਹੈ।
ਅ, ਲੱਗਦਾ ਸਰ ਬਰੂਦ ਬਹੁਤ ਬੜੀ ਮਾਤਰਾ 'ਚ ਸੀਗਾ ਇੱਥੇ।
ਬਹੁਤ ਵੱਡੀ ਮਾਤਰਾ ਜੀ, ਪੰਜ ਛੇ ਡਰਮ ਮੇਰੇ ਇੱਧਰ ਪਏ ਨੇ ਭਰੇ ਹੋਏ ਬਰੂਦ ਦੇ, ਜਿਹੜੇ ਕਿ ਮੇਰੇ ਹਾਊਸ ਵਿੱਚ ਪਏ ਨੇ।
ਭਰੇ ਹੋਏ ਬਰੂਦ।
ਇਹ ਡੇਰਾ ਸਾਧਾ ਸਵਾਮੀ ਸਤਸੰਗ ਘਰ ਦੇ ਨਾਲ ਰਿਲੇਟਡ ਹੈ। ਅੱਜ ਹੀ ਸੰਗਤ ਇੱਥੋਂ ਗਈ ਸੀਗੀ ਜਿਸ ਟਾਈਮ ਤੇ ਪਟਾਕਾ ਬ- ਹੁੰਦਾ ਦਸ ਮਿੰਟ ਪਹਿਲਾਂ, ਤੇ ਪੰਜ ਮਿੰਟ ਪਹਿਲਾਂ ਹੀ ਮੈਂ ਇੱਥੋਂ ਹਾਊਸ ਤੋਂ ਨਿਕਲਿਆ ਸੀ। ਜਿੱਥੇ ਪਟਾਕਾ ਬੰਬ ਚੱਲਿਆ, ਉੱਥੋਂ ਦੋ ਮਿੰਟ ਪਹਿਲਾਂ ਹੀ ਮੈਂ ਖਾਣਾ ਖਾ ਕੇ ਨਿਕਲਿਆ ਸੀ। ਇੱਕ ਮਿੰਟ ਪਾਸੇ ਹੋਣ ਤੋਂ ਬਾਅਦ ਹੀ ਪਿੱਛੇ ਉੱਥੇ ਬਲਾਸਟ ਹੋ ਗਿਆ, ਤੇ ਨਹੀਂ ਮੈਂ ਵੀ ਤੁਹਾਡੇ ਸਾਹਮਣੇ ਸ਼ਾਇਦ ਨਾ ਖੜਾ।
ਤਾਂ ਸਰ, ਕੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ ਸੀ ਕਿ ਇੱਥੇ ਅਵੈਧ ਰੂਪ ਚ ਬ- ਬਰੂਦ ਰੱਖਿਆ ਜਾਂਦਾ ਹੈ?
ਪ੍ਰਸ਼ਾਸਨ ਦੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਸੀਗੀ ਉਹਨੂੰ ਵੇਖਣ ਦਾ, ਠੇਕੇ ਦਾ, ਦਾਰੂ ਦਾ, ਇਹ ਸਾਰਿਆਂ ਦਾ ਹੁੰਦਾ ਹੈ।
ਰਿਹਾਇਸ਼ੀ ਇਲਾਕਾ ਹੈ ਪੂਰਾ।
ਹੁਣ ਕ- ਕਿਹੜੀ ਗੁਲੀ ਤੇ ਦਾ- ਦਾਰੂ ਦਾ ਖੁੱਲ ਜੇ, ਕਿਹੜੀ ਗੁਲੀ ਤੇ ਬਰੂਦ ਦਾ ਖੁੱਲ ਜੇ, ਕਿਤੇ ਕਿਸੇ ਨੂੰ ਟੱਪਣ ਵਾਸਤੇ ਕੋਈ ਰਾਹ ਹੈ ਜਾਂ ਨਹੀਂ ਹੈ, ਇਹ ਵੀ ਉਸ ਨੂੰ ਕੋਈ ਪਤਾ ਨਹੀਂ। ਕੋਈ ਜੇ ਕੋਈ ਕਾਂਡ ਹੋ ਗਿਆ ਵੀ ਉੱਥੇ ਜਾਣ ਦੇ ਪ੍ਰਸ਼ਾਸਨ ਦੀ ਕੋਈ ਐਂਬੂਲੈਂਸ, ਕੋਈ ਹੋਰ ਡਾਕਟਰੀ ਟੀਮ ਜਾਂ ਕੋਈ ਰੇਲਵੇ 'ਚ ਹੀ ਨੁਕਸਾਨ ਹੋ ਜਾਂਦਾ ਇੱਥੇ, ਤਾਂ ਉਹਦੇ ਵਾਸਤੇ ਰੇਲਵੇ ਨੂੰ ਵੀ ਖੁਦ
ਵੀ ਜਿਹੜੀ ਆ ਚਾਰ ਕਿਲੋਮੀਟਰ ਘੁੰਮ ਕੇ ਆਉਂਦੀ ਹੈ ਜਗ ਇੱਥੇ।
ਰੇਲਵੇ ਨੂੰ ਵੀ ਖੁਦ ਵੀ ਸ- ਹੈ ਨਹੀਂਗਾ ਰਸਤਾ ਇੱਥੇ ਟੱਪਣ ਲਈ।
ਕਿੰਨਾ ਕੁ ਨੁਕਸਾਨ ਸਰ ਆਸ-ਪਾਸ ਦੇ ਘਰਾਂ ਦਾ, ਡੇਰੇ ਦਾ ਕਿੰਨਾ ਕੁ?
ਦੇਖੋ ਜੀ, ਇਹ ਤਾਂ ਮੇਰਾ ਹਾਊਸ ਬਿਲਕੁਲ ਖਤਮ ਹੋ ਗਿਆ। ਡੇਰੇ ਦੀ ਜੋ ਜਿਹੜੀ ਜਿੰਨੀ ਬਿਲਡਿੰਗ ਸੀ, ਸਾਰੀ ਪੋਲੀ ਧਮਾਕੇ ਨਾਲ ਹੋ ਗਈ। ਉਹਦੇ ਥੱਲੇ ਖੜਨ ਨੂੰ ਜੀ ਨਹੀਂ ਕਰਦਾ, ਕਿਉਂਕਿ ਸਾਰੀ ਗਿਰੇਗੀ ਗਿਰੇਗੀ ਉਹ, ਕਿਉਂਕਿ ਦੋ ਸੌ ਤੋਂ ਤਿੰਨ ਸੌ ਫੁੱਟ ਤੱਕ ਜਿਹੜੇ ਸ਼ੀਸ਼ੇ ਸੀਗੇ ਆਸ-ਪਾਸ ਘਰਾਂ ਦੇ, ਬਿਲਡਿੰਗਾਂ ਦੇ, ਉਹ ਟੁੱਟ ਚੁੱਕੇ ਨੇ।
ਠੀਕ ਹੈ ਸਰ।